ਮੇਰੇ ਨਾਲ ਸਾਡੇ ਪੱਛਮੀ ਹਲਕੇ ਤੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ, ਇਸ ਪਵਿੱਤਰ ਸ਼ਹਿਰ ਦੇ ਮੇਅਰ ਸਾਹਿਬ ਭਾਟੀਆ ਸਾਹਿਬ ਜੀ, ਅਸੀਂ ਮੱਥਾ ਟੇਕ ਕੇ ਆਏ। ਇਹ ਸਾਡਾ ਗੁਰੂ ਰਾਮਦਾਸ ਦਾ ਘਰ ਹੈ, ਸਿੱਖਾਂ ਦਾ ਮੱਕਾ ਹੈ। ਔਰ ਅਸੀਂ ਅਰਦਾਸ ਕਰਕੇ ਆਏ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਸੰਗਤਾਂ ਉੱਦਾਂ ਹੀ ਆਉਣ। ਜਿਹੜੀਆਂ ਕੁਛ ਸ਼ਰਾਰਤੀ ਤੱਤਾਂ ਵੱਲੋਂ ਜਿਹੜੀਆਂ ਈਮੇਲਾਂ ਤੇ ਥ੍ਰੈਟ ਵਗੈਰਾ ਭੇਜੀ ਜਾ ਰਹੀ ਹੈ, ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇਸ ਚੀਜ਼ ਤੇ ਪੂਰੇ ਲੱਗੇ ਆ, ਪੂਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ। ਅਸੀਂ ਸਭ ਨੂੰ ਬੇਨਤੀ ਕਰਾਂਗੇ ਕਿ ਗੁਰੂ ਰਾਮਦਾਸ ਦੀ ਧਰਤੀ ਹੈ, ਇੱਥੇ ਕੁਛ ਨਹੀਂ ਹੋਣਾ, ਸਾਰੇ ਆਉਣ, ਮੱਥਾ ਟੇਕਣ, ਮੱਥਾ ਟੇਕ ਕੇ ਆ ਕੇ ਅਰਦਾਸ ਕਰਨ, ਇਸ ਧਾਰਮਿਕ ਸਥਾਨ ਦੀ, ਬਾਕੀ ਵੀ ਧਾਰਮਿਕ ਸਥਾਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ, ਸਿੱਖ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ। ਸੋ ਅਸੀਂ ਮਿਲੇ ਵੀ ਹਾਂ ਆਪਣੇ ਅਧਿਕਾਰੀਆਂ ਨੂੰ ਵੀ, sgpc ਦੇ ਨੂੰ, ਉਹਨਾਂ ਨੂੰ ਵੀ ਇਹੀ ਕਿਹਾ, ਸਰਕਾਰ ਤੇ ਹਾਜ਼ਰ ਹੀ ਆ, ਪਰ ਇਸ ਸਥਾਨ ਵਾਸਤੇ ਜਾਤੀ ਤੌਰ ਤੇ ਵੀ ਸਾਡੀ ਜਿੱਥੇ ਲੋੜ ਪਵੇ ਅਸੀਂ ਉਹਦੇ ਲਈ ਤਿਆਰ ਬਰ ਤਿਆਰ ਹਾਂ। ਅਸੀਂ ਕਿਸੇ ਨੂੰ ਇੱਧਰ ਅੱਖ ਵੀ ਚੁੱਕਣ ਨਹੀਂ ਦਿਆਂਗੇ। ਤੇ ਸਰ, ਇੱਥੇ ਤਾਂ ਜਿਹੜਾ ਕੋਈ ਬੰਦਾ ਦੂਰ ਬੈਠਾ, ਨੇੜੇ ਬੈਠਾ, ਕੋਈ ਸ਼ੈਤਾਨ ਕੋਈ ਸਾਜ਼ਿਸ਼ ਕਰਦਾ, ਕੋਈ ਹੋਰ ਪਿੱਛੇ ਕੋਈ ਪਤਾ ਨਹੀਂ ਕੌਣ ਆ, ਅਸੀਂ ਇਹੋ ਜਿਹੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਅਸੀਂ ਹਰ ਸੰਭਵ ਨਹੀਂ, 500% ਜਿਹੜਾ ਇੱਥੇ ਪੱਤਾ ਨਹੀਂ ਲੱਗਦਾ।
ਬੀਤੇ ਦਿਨ ਵਿਰੋਧੀ ਪਾਰਟੀ ਹੋਈ, ਉਹਨਾਂ ਦਾ ਕਹਿਣਾ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੂੰ ਵੀ ਇੱਥੇ ਇੱਕ ਵਾਰੀ ਆਉਣਾ ਚਾਹੀਦਾ ਸੀ।
ਕੋਈ ਨਹੀਂ, ਉਹ ਆਉਣਗੇ, ਉਹ ਵੀ ਆਉਂਦੇ ਹੀ ਆ, ਅੱਗੇ ਵੀ ਆਉਂਦੇ ਆ। ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਮਤਲਬ ਜਿਹੜਾ ਸੁਰੱਖਿਆ ਦੇ ਪ੍ਰਬੰਧ, ਉਹਨਾਂ ਨੇ 2 ਦਿਨ ਪਹਿਲਾਂ ਸਾਰੇ ਪੁਲਿਸ ਅਧਿਕਾਰੀਆਂ ਦੀ ਮੀਟਿੰਗ ਲਈ, ਡੀਜੀਪੀ ਸਾਹਿਬ ਉਹ ਮੀਟਿੰਗ ਦੇ ਵਿੱਚ ਸੀਗੇ, ਹੋਮ ਸੈਕਟਰੀ ਸੀਗੇ, ਚੀਫ ਸੈਕਟਰੀ ਸੀਗੇ। ਉਹਨਾਂ ਨੇ ਸਭ ਸਖਤ ਹਦਾਇਤਾਂ ਕੀਤੀਆਂ ਕਿ ਇੱਧਰ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਹੀਂ ਹੋਣੀ ਚਾਹੀਦੀ। ਉਹਦੀ ਪੂਰੀ ਤਿਆਰੀ ਕੀਤੀ ਹੈ। ਸੀਐਮ ਸਾਹਿਬ ਪੂਰੇ ਚਿੰਤਤ ਨੇ ਇਸ ਮਾਮਲੇ 'ਚ, ਸਾਰੀ ਸਰਕਾਰ ਚਿੰਤਤ ਹੈ ਕਿ ਸਾਡੇ ਇਸ ਧਾਰਮਿਕ ਸਥਾਨ ਵੱਲ ਕੋਈ ਬੰਦਾ ਅੱਖ ਚੁੱਕ ਕੇ ਨਾ ਵੇਖੇ। ਇਹ ਸਾਡੀ ਮਤਲਬ ਜਿਹੜੀ ਉਹ ਕੋਸ਼ਿਸ਼।
ਵਿਰੋਧੀ ਧਿਰ ਦਾ ਵੀ ਕਹਿਣਾ ਵਾ ਕਿ ਐਡਵਾਂਸ ਟੈਕਨੋਲੋਜੀ ਹੋਣ ਦੇ ਕਾਰਨ ਵੀ ਜਿਹੜਾ ਵਾ ਅਜੇ ਤੱਕ ਉੱਥੋਂ ਤੱਕ ਨਹੀਂ ਪਹੁੰਚਿਆ ਗਿਆ, ਕੀ ਕਾਰਨ ਹੈ?
ਨਹੀਂ ਨਹੀਂ, ਪਹੁੰਚਿਆ ਗਿਆ, ਕਿਉਂ ਨਹੀਂ ਪਹੁੰਚਿਆ ਗਿਆ? ਉਹ ਤਾਂ ਬਹੁਤ ਕੁਝ ਕਹਿੰਦੇ ਆ। ਉਹ ਤਾਂ ਵਿਰੋਧੀ ਪਾਰਟੀਆਂ, ਚਲੋ ਉਹਨਾਂ ਦੀ ਆਪਣੀ ਡਿਊਟੀ ਆ ਕਿ ਉਹਨਾਂ ਨੇ ਹਰ ਚੀਜ਼ ਤੇ ਵਿਰੋਧ ਕਰਨਾ। ਕਿ ਅਸੀਂ ਪਹੁੰਚੇ ਹਾਂ, ਦਿੱਲੀ ਤੱਕ ਪਹੁੰਚ ਗਏ ਹਾਂ। ਇੱਕ ਇੰਜੀਨੀਅਰ ਜਿਹੜਾ ਤੁਸੀਂ ਪੜ੍ਹਿਆ ਹੀ ਹੈ ਕੱਲ੍ਹ ਅਖਬਾਰਾਂ ਦੇ ਵਿੱਚ, ਸਾਡੀ ਪੁਲਿਸ ਨੇ ਜਿਹੜਾ ਫੜਿਆ। ਅੱਗੇ ਵੀ ਜਾਂਚ ਕਰ ਰਹੇ ਹਾਂ ਤੋੜ ਤੱਕ ਵੀ ਇਹ ਕਿੱਥੋਂ ਆ ਰਹੀਆਂ, ਕੌਣ ਕਰ ਰਿਹਾ, ਇਹਦੇ ਪਿੱਛੇ ਕੌਣ ਹੈ। ਇਹ ਚੀਜ਼ਾਂ ਜਿਹੜੀਆਂ ਜਾਂਚ ਦਾ ਵਿਸ਼ਾ ਨੇ ਤੋਂ ਕਰ ਰਹੇ ਆ ਔਰ ਇਹਦੇ ਚੰਗੇ ਰਿਜ਼ਲਟ ਨਿਕਲਣਗੇ। ਸਿਕਿਉਰਿਟੀ ਪੱਖੋਂ ਵੀ, ਹਰ ਪੱਖੋਂ ਸਿਕਿਉਰਿਟੀ ਜਿਹੜੀ ਇੱਥੇ ਕੀਤੀ ਹੈ।
ਭਾਜਪਾ ਵਾਲੇ ਕਹਿੰਦੇ ਕਿ ਕੇਂਦਰੀ ਗ੍ਰਹਿ ਮੰਤਰੀ ਨਾਲ ਗੱਲ ਕਰਨੀ ਚਾਹੀਦੀ ਹੈ, ਲੇਕਿਨ ਕੋਈ ਕਰ ਨਹੀਂ ਰਿਹਾ ਸਰਕਾਰ, ਉਹ ਕੇਂਦਰੀ ਗ੍ਰਹਿ ਮੰਤਰੀ ਤੱਕ ਪਹੁੰਚ
ਸਰ, ਕੋਈ ਗੱਲ ਨਹੀਂ, ਜੇ ਲੋੜ ਹੋਊ ਤੇ ਮੁੱਖ ਮੰਤਰੀ ਸਾਹਿਬ ਅੱਗੇ ਵੀ ਕਰਦੇ ਆ, ਹੁਣ ਵੀ ਕਰਨਗੇ, ਕੋਈ ਇਦਾਂ ਦੀ ਕੋਈ ਗੱਲ ਨਹੀਂ। ਸਮਝਦੇ ਕਿ
ਠੀਕ ਲੱਗਦਾ ਕਿ ਇਸ ਮਸਲੇ ਸਿਆਸਤ ਨਹੀਂ ਹੋਣੀ ਚਾਹੀਦੀ?
ਨਹੀਂ ਨਹੀਂ, ਕੋਈ ਸਿਆਸਤ ਨਹੀਂ ਕਰਨੀ ਚਾਹੀਦੀ ਯਾਰ, ਇੱਥੇ ਆਉਣਾ ਚਾਹੀਦਾ, ਚੜ੍ਹਦੀ ਕਲਾ ਦੀ ਅਰਦਾਸ ਕਰਨੀ ਚਾਹੀਦੀ, ਬਸ।